ਇਸ ਸਮੇਂ ਸ਼੍ਰੀ ਚਮਕੌਰ ਸਾਹਿਬ ਦੀ ਬੜੀ ਪਾਵਨ ਪਵਿੱਤਰ ਧਰਤੀ ਤੇ ਖੜੇ ਹੋਏ ਹਾਂ ਔਰ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਕਿਉਂਕਿ ਇਸ ਜਗ੍ਹਾ ਦਾ ਜ਼ਿਕਰ ਪਿਛਲੇ ਦਿਨਾਂ ਦੇ ਵਿੱਚ ਕਾਫੀ ਹੋਇਆ ਔਰ ਦੱਸਿਆ ਜਾਂਦਾ ਹੈ ਕਿ ਇੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਵੱਲੋਂ ਇੱਕ ਰਾਤ ਕੱਟੀ ਗਈ ਔਰ ਇਸ ਸਰੋਵਰ ਦਾ ਜਲ ਉਹਨਾਂ ਵੱਲੋਂ ਗ੍ਰਹਿਣ ਕੀਤਾ ਗਿਆ, ਜਿਹੜੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀਆਂ ਨੇ। ਤੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਉੱਥੇ ਪਹੁੰਚੀਏ ਤੇ ਕੱਲੀ ਕੱਲੀ ਤਸਵੀਰ ਤੁਹਾਨੂੰ ਦਿਖਾਈਏ। ਤੇ ਆਓ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਹਾਲਾਂਕਿ ਜੋ ਤਸਵੀਰਾਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਦੇਖੀਆਂ, ਉਹਦੇ ਵਿੱਚ ਕਾਫੀ ਸਵਾਲੀਆ ਨਿਸ਼ਾਨ ਉੱਠਦੇ ਨੇ ਕਿ ਆਖਰ ਇਸ ਸਰੋਵਰ ਦੇ ਉੱਤੇ ਕਿੱਦਾਂ ਦੇ ਪ੍ਰਬੰਧ ਕੀਤੇ ਗਏ, ਪਿੰਡ ਵਾਲਿਆਂ ਨੇ ਧਿਆਨ ਦਿੱਤਾ ਕਿ ਨਹੀਂ ਦਿੱਤਾ। ਔਰ ਜੋ ਦੂਜੀ ਤਰਫ ਤਸਵੀਰਾਂ ਦੇਖੀਆਂ ਕਿ ਪਿੰਡ ਦਾ ਗੰਦਾ ਪਾਣੀ ਸਰੋਵਰ ਦੇ ਵਿੱਚ ਆ ਰਿਹਾ, ਕਈ ਲੋਕਾਂ ਨੇ ਇਹ ਤੱਕ ਕਹਿ ਦਿੱਤਾ ਕਿ ਫਿਰ ਗੰਗੂ ਤੇ ਸਾਡੇ ਵਿੱਚ ਫਰਕ ਕੀ ਰਹਿ ਗਿਆ। ਹਾਲਾਂਕਿ ਕੋਸ਼ਿਸ਼ ਕੀਤੀ, ਮੇਰੇ ਨਾਲ ਮੇਰੇ ਐਡੀਟਰ ਇਨ ਚੀਫ ਨੇ ਸੱਤੀ ਜੀ, ਤੇ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਕੱਲੀ ਕੱਲੀ ਤਸਵੀਰ ਦਿਖਾਈ ਜਾਵੇ। ਸਰ, ਬੜੀ ਪਾਵਨ ਪਵਿੱਤਰ ਧਰਤੀ ਤੇ ਪਹੁੰਚੇ ਹੋਏ ਹਾਂ, ਪਰ ਇੱਕ ਤਰਫ ਅੰਦਰੋਂ ਆਵਾਜ਼ ਆਉਂਦੀ ਹੈ ਕਿ ਇਦਾਂ ਕਿਉਂ, ਜਦੋਂ ਇੰਨੀ ਪਾਵਨ ਪਵਿੱਤਰ ਧਰਤੀ ਹੈ ਤਾਂ ਇਹਦਾ ਉਸ ਤਰੀਕੇ ਨਾਲ ਧਿਆਨ ਕਿਉਂ ਨਹੀਂ ਰੱਖਿਆ ਗਿਆ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਜੋ ਸਮਾਂ ਚੱਲ ਰਿਹਾ, ਆਪਾਂ ਸਾਰੇ ਜਾਣਦੇ ਹਾਂ ਨਾ ਕਿ ਪੋਹ ਦਾ ਮਹੀਨਾ ਚੱਲ ਰਿਹਾ, ਹੁਣੇ ਸ਼ਹੀਦੀ ਦਿਹਾੜੇ ਜਿਹੜੇ ਨਿਕਲ ਕੇ ਗਏ ਆ, ਹੈ ਨਾ, ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ। ਤੇ ਅੱਜ 31 ਦਸੰਬਰ ਹੈ, 31 ਦਸੰਬਰ ਸਾਲ ਦਾ ਅਖੀਰਲਾ ਦਿਨ, ਤੇ ਕੁਦਰਤੀ ਅਸੀਂ ਇਸ ਪਾਸੇ ਆਏ ਹੋਏ ਸੀ ਤੇ ਜਦੋਂ ਪਤਾ ਲੱਗਿਆ ਹੈ ਨਾ, ਵੈਸੇ ਆਉਂਦਾ ਰਹਿੰਦਾ ਮੈਂ ਇਸ ਪਿੰਡ ਦੇ ਵਿੱਚ ਵੈਸੇ, ਕਿਉਂਕਿ ਖਾਸ ਪਿਆਰ ਵੀ ਹੈਗਾ ਇਸ ਪਿੰਡ ਵਾਲਿਆਂ ਦੇ ਨਾਲ ਸਾਡਾ ਇੱਥੇ, ਤੇ ਪਤਾ ਲੱਗਿਆ ਇਸ ਸਥਾਨ ਬਾਰੇ ਕਿ ਹੈ ਨਾ ਕਿ ਉਹ ਪਵਿੱਤਰ ਧਰਤੀ ਹੈ ਜਿੱਥੇ ਕਿ mata gujri ji ਤੇ ਛੋਟੇ ਸਾਹਿਬਜ਼ਾਦਿਆਂ ਦੇ ਚਰਨ ਛੋਹ ਪ੍ਰਾਪਤ ਜਿਹੜੀ ਹੈਗੀ ਹੈ ਇਹ ਧਰਤੀ ਹੈ। ਤੇ ਆਹ ਜਿਹੜਾ ਤਲ ਹੈਗਾ, ਕਹਿੰਦੇ ਕਿ ਇੱਥੇ ਪੂਰੀ ਰਾਤ ਇੱਕ ਕੱਟੀ ਹੈ ਮਾਤਾ ਗੁਜਰੀ ਜੀ ਨੇ ਤੇ ਛੋਟੇ ਸਾਹਿਬਜ਼ਾਦਿਆਂ ਨੇ। ਇਹ ਜੋ ਦੱਸਿਆ ਜਾਂਦਾ ਇਤਿਹਾਸ ਦੇ ਵਿੱਚ ਹੈ ਨਾ, ਕਿੰਨਾ ਸਹੀ ਕਿੰਨਾ ਗਲਤ ਅਸੀਂ ਨਹੀਂ ਜਾਣਦੇ ਹੈਗੇ, ਪਰ ਬਾਹਰ ਲਿਖ ਕੇ ਲਾਈਨ ਵੀ ਲਾਈ ਹੋਈ ਹੈ, ਪੰਕਤੀ ਲਾਈ ਹੋਈ ਹੈ ਜਿਹੜੀ। ਤੁਸੀਂ ਇਹ ਦੇਖੋ ਕਿ ਮੈਂ ਜਦੋਂ ਹਾਲਾਤ ਦੇਖੇ, ਕੈਮਰਾ ਸਾਡਾ ਜ਼ਰੂਰ, ਮੈਂ ਕਹਿੰਦਾ ਕਿ ਵੀਰ ਸਾਡਾ ਜ਼ਰੂਰ ਦਿਖਾਵੇ ਆ ਰਿਹਾ ਹੈ ਨਾ ਸਾਨੂੰ ਕਿ ਕੀ ਹਾਲਾਤ ਨੇ ਇਸ ਜਗ੍ਹਾ ਦੇ, ਬੜਾ ਮਨ ਨੂੰ ਨਾ ਠੇਸ ਪਹੁੰਚੀ।
ਮੈਨੂੰ ਸੱਚੀ ਦਿਲੋਂ ਬੜਾ ਮਾੜਾ ਲੱਗ ਰਿਹਾ, ਬਹੁਤ ਬੁਰਾ ਫੀਲ ਹੋ ਰਿਹਾ ਜਦੋਂ ਇਸ ਸਰੋਵਰ ਚੋਂ ਸ਼ਰਾਬ ਦੀ ਬੋਤਲ ਕੱਢੀ ਗਈ, ਬੀਅਰ ਦੀ ਬੋਤਲ ਕੱਢੀ ਗਈ।
ਬਿਲਕੁਲ ਬਿਲਕੁਲ, ਦੇਖੋ ਉਹ ਆਪਾਂ ਜਦੋਂ ਆ ਕੇ ਦੇਖਿਆ ਤਾਂ ਇੱਕ ਵੀਰ ਵਿਚਾਰਾ ਹੈ ਨਾ ਪਿੰਡ ਦਾ, ਉਹਨੇ ਦੇਖਿਆ ਤੇ ਉਹ ਵਿਚਾਰਾ ਕੱਢ ਰਿਹਾ ਸੀਗਾ। ਬੜਾ ਮਹਿਸੂਸ ਹੋਇਆ ਕਿ ਯਾਰ ਕੀ ਹਾਲਾਤ ਬਣਾਏ ਪਏ ਆ ਐਸੇ ਇਤਿਹਾਸਕ ਧਰਤੀ ਦੇ ਉੱਤੇ, ਐਸੇ ਜਗ੍ਹਾ ਦੇ ਉੱਤੇ ਜਿੱਥੇ ਕਿ ਸਾਡਾ ਇਤਿਹਾਸ ਕਿੱਡਾ ਵੱਡਾ ਛੁਪਿਆ ਹੋਇਆ ਤੇ ਉਹ ਸਾਹਮਣੇ ਨਹੀਂ ਲਿਆਇਆ ਜਾ ਰਿਹਾ, ਪਤਾ ਨਹੀਂ ਕਿਉਂ, ਕਿਹਦੀਆਂ ਕਮੀਆਂ, ਪ੍ਰਸ਼ਾਸਨ ਦੀਆਂ ਕਮੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਿਹੜੀਆਂ ਹੈਗੀਆਂ ਉਹਨਾਂ ਦੀਆਂ ਗਲਤੀਆਂ ਨੇ, ਪਿੰਡ ਵਾਲਿਆਂ ਦੀ ਗਲਤੀ ਹੈ। ਕਸੂਰ ਕਿੱਥੇ ਹੈ ਉਹਨਾਂ ਦਾ? ਕੀ ਕਸੂਰ ਜਿਹੜੇ ਸਾਡੀ ਕੌਮ ਵਾਸਤੇ ਸ਼ਹਾਦਤਾਂ ਦੇ ਗਏ, ਜਾਨਾਂ ਵਾਰ ਗਏ, ਉਹਨਾਂ ਦਾ ਕਸੂਰ ਸੀਗਾ?
ਉਹਨਾਂ ਨੇ ਇੱਥੇ ਇੱਕ ਰਾਤ ਕੱਟੀ। ਸਾਡਾ ਸਾਰਿਆਂ ਦਾ ਇੱਕੋ ਇਹ ਫਰਜ਼ ਹੈ, ਸਿੱਖ ਹੋਣ ਦੇ ਨਾਤੇ, ਪੰਜਾਬੀ ਹੋਣ ਦੇ ਨਾਤੇ, ਪੰਜਾਬ 'ਚ ਜੰਮੇ ਆ ਇਸ ਨਾਤੇ ਵੀ, ਧਰਮ ਭਾਵੇਂ ਤੁਹਾਡਾ ਕੋਈ ਵੀ ਹੋਵੇ, ਕਿ ਅਸੀਂ ਇਹੋ ਜਿਹੀਆਂ ਜਗ੍ਹਾ ਨੂੰ, ਇਹੋ ਜਿਹੀਆਂ ਵਿਰਾਸਤੀ ਜਗ੍ਹਾ ਨੂੰ ਸਾਂਭ ਕੇ ਰੱਖੀਏ, ਇਹਨਾਂ ਦੀ ਪੂਰੀ ਟੇਕ ਕੇਅਰ ਕਰੀਏ। ਤੇ ਆਹ ਹਾਲਾਤ ਦੇਖ ਕੇ ਸ਼ਰਮ ਆਉਂਦੀ ਹੈ ਯਾਰ।
ਬਿਲਕੁਲ, ਤੇ ਮੈਂ ਇੱਕ ਵਾਰੀ ਕਹੂੰਗਾ ਕਿ ਆਰਿਆ ਜੀ ਨੂੰ ਇੱਕ ਵਾਰੀ ਤਸਵੀਰਾਂ ਪੈਨ ਕਰਕੇ, ਹਾਲਾਂਕਿ ਇਹਨਾਂ ਨੇ ਹੋਰ ਵੀ ਕਾਫੀ ਤਸਵੀਰਾਂ ਲਿੱਤੀਆਂ ਨੇ, ਪਰ ਤੁਸੀਂ ਇੱਧਰ ਦੇ ਹਾਲਾਤ ਦੇਖੋ ਕਿ ਦੀਵਾਰਾਂ ਦੇ ਵਿੱਚ ਜਿਹੜੀਆਂ ਇੱਧਰ ਬਣਾਈਆਂ ਗਈਆਂ ਨੇ, ਇਹ ਤਰੇੜਾਂ ਪਈਆਂ ਹੋਈਆਂ ਨੇ।
ਤੁਸੀਂ ਇਹ ਦੇਖੋ, ਜਿਸ ਟਾਈਮ ਮੈਂ ਬੈਠਾ ਹੋਇਆ ਸੀਗਾ ਇੱਥੇ, ਮਤਲਬ ਕਿ ਮੂਲ ਮੰਤਰ ਦਾ ਜਾਪ ਕਰ ਰਿਹਾ ਸੀ ਬੈਠਾ ਕੇ, ਤੇ ਉਹ ਸਮਾਂ ਰਿਕਾਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਿ ਇਮੈਜਿਨ ਕਰ ਰਿਹਾ ਸੀਗਾ, ਹੈ ਨਾ। ਚਲੋ ਆਪਾਂ ਕਿੰਨੀ ਠੰਡ ਲੱਗ ਰਹੀ ਹੈ ਆਪਾਂ ਨੂੰ, ਹੈ ਨਾ, ਜੈਕਟ ਪਾਈ ਹੋਈ ਹੈ ਮੋਟੀ ਤੁਸੀਂ, ਮੈਂ ਪਾਈ ਹੋਈ ਹੈ, ਜਿੰਨੇ ਵੀ ਲੋਕ ਲੰਘ ਰਹੇ ਆ ਉਹਨਾਂ ਨੇ। ਤੇ ਜਦੋਂ chote sahibzade ਇੱਥੋਂ ਨਿਕਲੇ, ਪਤਾ ਨਹੀਂ ਉਹਨਾਂ ਦੇ ਪੈਰਾਂ 'ਚ ਯਾਰ ਜੁੱਤੀ ਪਾਈ ਵੀ ਸੀ ਜਾਂ ਨਹੀਂ ਪਾਈ ਵੀ ਸੀ, ਹੈ ਨਾ। ਉਹਨਾਂ ਦੇ ਜਿਹੜੇ ਕੱਪੜੇ ਪਾਏ ਹੋਏ ਸੀਗੇ ਉਹ ਕਿੱਦਾਂ ਸੀਗੇ, ਗਰਮ ਸੀ, ਠੰਡੇ, ਹੈ ਨਾ। ਕਿੰਨਾ ਹਵਾ ਇਸ ਟਾਈਮ ਤੁਸੀਂ ਦੇਖੋ ਕਿੰਨੀ ਸੀਤ ਲਹਿਰ ਚੱਲ ਰਹੀ ਹੈ, ਉਹਨਾਂ ਦਾ ਕੀ ਹਾਲਾਤ ਹੋਣਗੇ ਯਾਰ ਇਹ ਸਮੇਂ, ਹੈ ਨਾ। ਇਸ ਸਮੇਂ ਦੇ ਵਿੱਚ ਮਤਲਬ ਕਿ ਆਪਾਂ ਖੜ੍ਹੇ ਹਾਂ ਤੇ ਉਸ ਜਗ੍ਹਾ ਦੇ ਹਾਲਾਤ ਕੀ ਹੈ ਜਿੱਥੇ ਉਹਨਾਂ ਦੇ ਚਰਨ ਪਏ ਹੋਏ ਹੈ। ਇਹ ਚਰਨ ਛੋਹ ਧਰਤੀ ਹੈ।
ਪਰ ਇੱਕ ਤਰਫ ਦੀ ਮੈਂ ਗੱਲ ਕਰਾਂ ਤਾਂ ਇਸੀ ਧਰਤੀ ਤੋਂ, ਇਸੇ ਵਿਧਾਨ ਸਭਾ ਹਲਕੇ ਤੋਂ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਮੁੱਖ ਮੰਤਰੀ ਸੀਗੇ, ਸਾਬਕਾ ਮੁੱਖ ਮੰਤਰੀ ਹੁਣ ਮੈਂ ਕਹਿ ਸਕਦਾ, ਪਰ ਮੁੱਖ ਮੰਤਰੀ ਬਣੇ ਸੀਗੇ, MLA ਸੀਗੇ, ਸਰਕਾਰ ਵੀ ਉਹਨਾਂ ਦੀ, ਮੁੱਖ ਮੰਤਰੀ ਵੀ। ਹੁਣ ਡਾਕਟਰ ਚਰਨਜੀਤ MLA ਨੇ ਆਮ ਆਦਮੀ ਪਾਰਟੀ ਤੋਂ, ਸਰਕਾਰ ਵੀ ਉਹਨਾਂ ਦੀ ਹੈ। ਕੀ ਗੱਲ ਉਹਨਾਂ ਨੂੰ ਪਤਾ ਨਹੀਂ ਕਿ ਇੰਨੀ ਪਾਵਨ ਪਵਿੱਤਰ ਧਰਤੀ ਹੈ ਕਿ ਇਹਦੇ ਉੱਤੇ ਗੌਰ ਕੀਤਾ ਜਾਵੇ ਜਾਂ ਫਿਰ ਇਹਨੂੰ ਇਸ ਤਰੀਕੇ ਦੇ ਨਾਲ ਇਸ ਸਰੋਵਰ ਨੂੰ ਬਣਾਇਆ ਜਾਵੇ? ਕਿਉਂਕਿ ਮੈਂ ਪਿੱਛੇ ਵੀਡੀਓਜ਼ ਦੇ ਵਿੱਚ ਵੀ ਸੁਣ ਰਿਹਾ ਸੀ, ਕਹਿ ਰਹੇ ਕਿ ਸ਼ਾਇਦ ਪਿੰਡ ਦਾ ਗੰਦਾ ਪਾਣੀ ਵੀ ਕਹਿ ਰਹੇ ਕਿ ਇੱਧਰ ਆ ਕੇ ਮਿਲ ਜਾਂਦਾ।
ਮੈਂ ਉਹੀ ਗੱਲ, ਉਹ ਤੁਸੀਂ ਦੇਖਿਆ ਉੱਧਰ ਹੈ ਨਾ ਕਿ ਜਦੋਂ ਆਪਾਂ ਦਿਖਾਵਾਂਗੇ ਕੈਮਰੇ ਦੇ ਵਿੱਚ ਆਪਾਂ, ਹੈ ਨਾ, ਰਿਕਾਰਡ ਵੀ ਕਰਿਆ ਹੋਇਆ ਉਹ ਬੇਸਿਕਲੀ ਕਿ ਗੰਦੇ ਨਾਲੇ ਦਾ ਜਿਹੜਾ ਪਾਣੀ ਆ ਰਿਹਾ ਉਹ ਸਾਰਾ ਇਸ ਜਗ੍ਹਾ ਦੇ ਵਿੱਚ ਆ ਕੇ ਮਿਕਸ ਹੋ ਰਿਹਾ। ਆਹ ਹਾਲਾਤ ਵੀ ਦੇਖ ਕੇ ਪਤਾ ਲੱਗਦਾ ਹੈ। ਤੁਸੀਂ ਦੇਖੋ ਸਰਕਾਰ ਪਤਾ ਨਹੀਂ ਸੁੱਤੀ ਪਈ ਹੈ ਜਾਂ ਦੇਖਣਾ ਹੀ ਨਹੀਂ ਚਾਹੁੰਦੀ, ਇਗਨੋਰ ਕਰਕੇ ਬੈਠੀ ਹੈ ਇਸ ਚੀਜ਼ ਨੂੰ।
ਚਲੋ ਸਰਕਾਰ ਦੀ ਵੀ ਗੱਲ ਹੈ, SGPC ਦੇ ਉੱਤੇ ਵੀ ਸਵਾਲ ਚੱਕ ਸਕਦੇ ਆ।
ਉਹਦੇ ਉੱਪਰ ਵੀ ਸਵਾਲ ਜੇ ਤਾਂ ਗੋਲਕ ਉਰੇ ਰੱਖੀ ਜਾਵੇ, ਗੋਲਕ ਰੱਖਣ ਤੋਂ ਬਾਅਦ ਉਰੇ ਮਤਲਬ ਕਿ ਚੜ੍ਹਾਵਾ ਚੜ੍ਹਨਾ ਸ਼ੁਰੂ ਹੋ ਜੇ, ਫਿਰ ਤਾਂ ਬਹੁਤ ਵਧੀਆ ਸਾਰਾ ਕੁਝ ਉਰੇ ਹੋ ਜਾਊਗਾ।
ਪਰ ਪਿੰਡ ਵਾਲੇ ਦੇ ਉੱਤੇ ਨਹੀਂ ਲੱਗਦਾ ਕਿ ਸਵਾਲ, ਕਿਉਂਕਿ ਅਗਰ ਇੱਕ ਬੰਦਾ ਸਫਾਈ ਅਗਰ ਪਿੰਡ ਵਾਲੇ ਰੱਖਦੇ ਆ, ਮੰਨ ਲਓ ਹਫ਼ਤੇ 'ਚ ਇੱਕ ਦੋ ਵਾਰੀ ਆਉਂਦਾ,
ਪਰ ਪਿੰਡ ਵਾਲੇ ਕਹਿੰਦੇ ਸਾਡੀ ਸੁਣਵਾਈ ਹੋ ਨਹੀਂ ਰਹੀ। ਪਿੰਡ ਵਾਲਿਆਂ ਨਾਲ ਮੇਰੀ ਉਰੇ ਗੱਲ ਹੋਈ, ਦੋ ਤਿੰਨ ਜਣਿਆਂ ਨਾਲ ਮੈਂ ਪੁੱਛਿਆ ਵੀ, ਮੈਂ ਕੀ, ਉਹ ਕਹਿੰਦੇ ਸਾਡਾ ਮੈਸੇਜ ਪ੍ਰੋਪਰ ਤਰੀਕੇ ਨਾਲ ਕਨਵੇ ਹੀ ਨਹੀਂ ਹੋ ਰਿਹਾ ਕਿ ਅਸੀਂ ਅੱਜ ਦੇ ਥੋੜ੍ਹੀ, ਕਿੰਨੇ ਸੌ ਸਾਲ ਪੁਰਾਣਾ ਇਤਿਹਾਸ ਇੱਥੇ ਜਿਹੜਾ ਹੈਗਾ ਹੈ ਬਣਿਆ ਹੋਇਆ, ਤੇ ਉਸ ਤੋਂ ਬਾਅਦ ਕਿੰਨੇ ਸੌ ਸਾਲ ਹੋ ਗਏ ਤੇ ਅੱਜ ਤੱਕ ਅਸੀਂ ਜਿੱਦਾਂ ਪਿੰਡ ਵਸਿਆ, ਪਿੰਡ ਦੇ ਲੋਕ ਉਹ ਅੱਜ ਤੋਂ ਨਹੀਂ ਕਿੰਨੇ ਸਾਲਾਂ ਤੋਂ ਦੁਹਾਈ ਲਾ ਰਹੇ ਆ, ਪਰ ਕੋਈ ਸੁਣਦਾ ਹੀ ਨਹੀਂ ਹੈਗਾ।
ਪਰ ਲੱਗਦਾ ਨਹੀਂ ਕਿ ਪਿੰਡ ਵਾਲੇ 2-4 ਹਜ਼ਾਰ, 5000 ਆਪਣੇ ਵੱਲੋਂ ਪਰ ਮਹੀਨੇ ਦਾ ਲਾ ਕੇ ਕੋਈ ਬੰਦੇ ਰੱਖ ਸਕਦੇ।
ਇਸ ਗੱਲ ਦੀ ਮੈਂ ਰਿਕੁਐਸਟ ਵੀ ਜ਼ਰੂਰ ਕਰੂੰਗਾ ਕਿ ਜਦੋਂ ਤੱਕ ਤੁਹਾਡੇ ਪਿੰਡ ਦੇ ਵਿੱਚ ਮਤਲਬ ਕਿ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਵੇਂ SGPC ਦੀ ਗੱਲ ਕਰ ਲਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੀ ਨਜ਼ਰ ਨਹੀਂ ਪੈਂਦੀ ਜਾਂ ਸਰਕਾਰ ਦੀ ਨਜ਼ਰ ਨਹੀਂ ਪੈਂਦੀ, ਤਾਂ ਬੇਨਤੀ ਹੋਇਆ ਪਿੰਡ ਵਾਲਿਆਂ ਨੂੰ ਕਿ ਤੁਸੀਂ ਉਹ ਘੱਟੋ ਘੱਟ ਮਤਲਬ ਕਿ ਇਸ ਇਤਿਹਾਸਕ ਜਗ੍ਹਾ ਦਾ ਤੁਸੀਂ ਖੁਦ ਖਿਆਲ ਰੱਖ ਲਓ। ਕੋਈ ਬੰਦਾ ਮਤਲਬ ਕਿ ਹਾਇਰ ਕਰ ਲਓ ਮਹੀਨੇ ਦਾ, ਉਹਨੂੰ ਆਪਾਂ ਦੇ ਹੀ ਦਿੰਦੇ ਹਾਂ, 2-4 ਹਜ਼ਾਰ ਰੁਪਏ ਕਿਸੇ ਨੂੰ ਆਪਾਂ ਦੇ ਦਾਂਗੇ। ਇੱਕ ਤਾਂ ਉਹਦੇ ਘਰ ਦਾ ਗੁਜ਼ਾਰਾ ਚੱਲੂਗਾ ਤੇ ਤੁਹਾਡੇ ਜਿਹੜੀ ਪਵਿੱਤਰ ਪਾਕ ਪਵਿੱਤਰ ਧਰਤੀ ਹੈ ਉਹਦੀ ਕਿੰਨੀ ਰੱਖਿਆ ਹੋ ਜੂਗੀ, ਹੈ ਨਾ।
ਔਰ ਇੱਧਰ ਬਾਈ ਹੋਰੀ ਦੱਸ ਵੀ ਰਹੇ ਸੀਗੇ ਕਿ ਹਜ਼ਾਰਾਂ ਬੰਦੇ ਹੁਣ ਪਿਛਲੇ ਦਿਨਾਂ ਦੇ ਵਿੱਚ ਪਹੁੰਚੇ ਸੀਗੇ ਔਰ ਲੋਕੀ ਇੰਨੀ ਦੂਰੋਂ ਦੂਰੋਂ ਜਦੋਂ ਆਉਂਦੇ ਆ, ਮੈਂ ਕਹਿ ਰਿਹਾ ਕਿ ਬਾਹਰੋਂ ਵੀ ਲੋਕੀ ਆਉਂਦੇ ਇੰਟਰਨੈਸ਼ਨਲੀ।
ਪਹੁੰਚੇ ਸੀਗੇ। ਇੱਥੇ ਗੁਰਦੁਆਰਾ ਸਾਹਿਬ, ਗੁਰਦੁਆਰਾ ਜੰਡੀਸਰ ਸਾਹਿਬ ਹੈ, ਆਪਾਂ ਨਤਮਸਤਕ ਵੀ ਹੋਏ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਇਹ ਦੇਖੋ, ਉਹ ਵੀ ਗੁਰਦੁਆਰਾ ਸਾਹਿਬ ਹੈ ਤੇ ਪਿੱਛੇ ਜੇ ਸੁਣਿਆ ਕਿ 18 ਬੱਸਾਂ ਭਰ ਕੇ ਆਈਆਂ ਇੱਥੇ, ਜਦੋਂ ਹੁਣ ਆਹ ਸ਼ਹੀਦੀ ਦਿਹਾੜੇ ਚੱਲ ਰਹੇ ਸੀ ਨਾ, 18 ਬੱਸਾਂ ਭਰ ਕੇ ਆਈਆਂ ਇੱਥੇ, ਕਿਉਂਕਿ ਇਹ ਵੀ ਇੱਕ ਇਤਿਹਾਸਕ ਸਥਾਨ ਹੈ ਤੇ ਉਹਦੇ ਨਾਲ ਹੀ ਹੈ, ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਹੀ ਹੈ। ਸੋ ਬੇਨਤੀ ਬਸ ਇਹੀ ਹੈ ਕਿ ਇਸ ਪਾਸੇ ਵੀ ਨਜ਼ਰ ਮਾਰੀ ਜਾਵੇ। ਉਹ ਕੌਣ ਮਾਰਦਾ, ਕੌਣ ਨਹੀਂ ਮਾਰਦਾ, ਉਹ ਬਾਅਦ ਦੀਆਂ ਗੱਲਾਂ, ਸਰਕਾਰਾਂ ਤੱਕ ਗੱਲ ਮੈਂ ਕਹਿੰਦਾ ਕਿ ਸਾਡੀ ਵੀਡੀਓ ਦੇ ਰਾਹੀਂ ਪਹੁੰਚ ਵੀ ਜਾਵੇ, ਜੇ ਨਹੀਂ ਵੀ ਪਹੁੰਚਦੀ ਤਾਂ ਪਿੰਡ ਵਾਲਿਆਂ ਨੂੰ ਜ਼ਰੂਰ ਬੇਨਤੀ ਹੈ ਕਿ ਪਿੰਡ ਵਾਲੇ ਜ਼ਰੂਰ ਖਿਆਲ ਕਰ ਲੈਣ ਇਸ ਚੀਜ਼ ਦਾ।
ਪਰ ਮੈਂ ਇੱਕ ਤਸਵੀਰ ਦਾ ਹੋਰ ਜ਼ਿਕਰ ਕਰੂੰਗਾ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਤਸਵੀਰਾਂ ਤੁਸੀਂ ਪੈਨ ਕਰਕੇ ਦਿਖਾਓ ਕਿ ਕਿੰਨੀ ਤੇਜ਼ ਇਹਨੂੰ ਆਪਾਂ ਸ਼ੀਤ ਲਹਿਰ ਕਹਿ ਸਕਦੇ ਹਾਂ ਕਿ ਚੱਲ ਰਹੀ ਹੈ।
ਚੱਲ ਰਹੀ ਹੈ।
ਔਰ ਹੁਣ ਤਾਂ ਕਿੰਨੀ ਕੰਸਟਰਕਸ਼ਨ ਇੱਧਰ ਹੋ ਚੁੱਕੀ ਹੈ, ਪਰ ਇੱਧਰੋਂ ਜਦੋਂ ਮਾਤਾ ਗੁਜਰ ਕੌਰ ਤੇ chote sahibzade ਲੰਘੇ ਸੀਗੇ ਜਾਂ ਫਿਰ ਉਹਨਾਂ ਨੇ ਰਾਤ ਕੱਟੀ, ਤਾਂ ਉਸ ਦਿਨ ਨੂੰ, ਉਸ ਰਾਤ ਨੂੰ ਯਾਦ ਕਰਕੇ ਦੇਖੋ। ਮੈਂ ਸੱਚੀ ਇੱਧਰ ਪਹੁੰਚਿਆ ਤੇ ਮੇਰੇ ਲੂੰ ਕੰਡੇ ਖੜੇ ਹੋ ਗਏ ਉਹ ਤਸਵੀਰਾਂ ਸੋਚ ਕੇ ਕਿ ਕਿੱਦਾਂ ਉਹਨਾਂ ਨੇ ਰਾਤ ਕੱਟੀ ਹੋਵੇਗੀ। ਤੇ ਬਿਲਕੁਲ ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਬੇਨਤੀ ਕਰਦੇ ਹਾਂ, ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, SGPC ਨੂੰ ਬੇਨਤੀ ਕਰਦੇ ਹਾਂ, ਪਿੰਡ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਜਗ੍ਹਾ ਨੂੰ ਜਿੰਨੀ ਪਾਕ ਪਵਿੱਤਰ ਹੈ ਉਨੀ ਪਾਕ ਪਵਿੱਤਰ ਰੱਖਿਆ ਜਾਵੇ ਤੇ ਜਲਦ ਹੀ ਇਹਦੇ ਬਾਰੇ ਕੁਝ ਸੋਚਿਆ ਜਾਵੇ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।